ਆ ਦੇਖੋ, ਗਰੀਬ ਨਾਲ ਗਰੀਬ ਮਾਰ ਕਰ ਗਿਆ ਇੱਕ ਦਸ ਲੱਖ ਦੀ ਗੱਡੀ ਵਾਲਾ ਅਮੀਰ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਕ ਬੰਦਾ ਜਦੋਂ ਇੱਕ ਰੇਹੜੀ ਵਾਲੇ ਕੋਲ ਆਉਂਦਾ ਹੈ ਤੇ ਆਂਡੇ ਪੈਕ ਕਰਨ ਨੂੰ ਕਹਿੰਦਾ ਹੈ। ਆਂਡੇ ਲੈਣ ਲਈ ਉਹ ਗੱਡੀ ਰੋਕੀ ਸੀ ਤੇ ਉਸ ਤੋਂ ਬਾਅਦ ਛੇ ਟਰੇਆਂ ਲਈ ਉਸ ਨੂੰ ਕਹਿੰਦਾ, ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿਵੇਂ ਤਿੰਨ ਟਰੇਆਂ ਪਹਿਲਾਂ ਧਰ ਲੈਂਦਾ ਹੈ ਤੇ ਤਿੰਨ ਉਸ ਤੋਂ ਬੰਦੇ ਤੋਂ ਮੰਗਵਾਉਂਦਾ ਹੈ ਰੇਹੜੀ ਵਾਲੇ ਤੋਂ। ਮੁਕਤਸਰ ਰੋਡ ਬਠਿੰਡਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇੱਕ ਰੇਹੜੀ ਵਾਲੇ ਨਾਲ ਇੱਕ ਅਮੀਰ ਬੰਦਾ ਗਰੀਬ ਮਾਰ ਕਰ ਗਿਆ। ਛੇ ਟਰੇਆਂ ਆਂਡਿਆਂ ਦੀ ਲੈ ਕੇ ਗੱਡੀ ਭਜਾ ਕੇ ਫਰਾਰ ਹੋ ਗਿਆ ਤੇ ਉਹ ਗਰੀਬ ਬੰਦਾ ਰੇਹੜੀ ਵਾਲਾ ਦੇਖਦਾ ਹੀ ਰਹਿ ਗਿਆ। ਤਾਂ ਤੁਸੀਂ ਵੀ ਇਸ ਨੂੰ ਲਾਹਨਤਾਂ ਪਾ ਸਕਦੇ ਹੋ ਕਿ ਜਿੱਥੇ ਇਹ ਬੰਦਾ ਦਸ ਲੱਖ ਰੁਪਏ ਦੀ ਗੱਡੀ ਚੱਕੀ ਫਿਰਦਾ ਹੈ, ਉੱਥੇ ਹੀ ਆਂਡਿਆਂ ਦੇ ਪੈਸੇ ਦੇਣ ਨੂੰ ਇਹਦੇ ਕੋਲ ਹੈ ਨਹੀਂ। ਛੇ ਟਰੇਆਂ ਆਂਡਿਆਂ ਦੀ ਲੈ ਕੇ ਇਹ ਬੰਦਾ ਫਰਾਰ ਹੋਇਆ ਤੇ ਗਰੀਬ ਵਿਚਾਰਾ ਦੇਖਦਾ ਰਹਿ ਗਿਆ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਸਨੇ ਪਹਿਲਾਂ ਆਂਡਿਆਂ ਦਾ ਆਰਡਰ ਦਿੱਤਾ ਤੇ ਜਦੋਂ ਉਹ ਟਰੇਆਂ ਪੈਕ ਕਰਨ ਲੱਗਦਾ ਹੈ ਤਾਂ ਉਹ ਆਪਣੇ ਮਨ 'ਚ ਵਿਉਂਤ ਬਣਾਉਂਦਾ ਵੀ ਕਿਸ ਤਰੀਕੇ ਮੈਂ ਇੱਥੋਂ ਭੱਜਾਂ। ਤਾਂ ਗਰੀਬ ਜਦੋਂ ਉਸ ਨੂੰ ਸਕੈਨਰ ਦੇਣ ਲੱਗਦਾ ਹੈ ਤਾਂ ਉਹ ਅੱਖ ਬਚਾ ਕੇ ਉੱਥੋਂ ਗੱਡੀ ਭਜਾ ਕੇ ਫਰਾਰ ਹੋ ਜਾਂਦਾ ਹੈ। ਤਾਂ ਮੁਕਤਸਰ ਰੋਡ ਤੇ ਬਠਿੰਡਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਗੱਡੀ ਵਾਲਾ ਅਮੀਰ ਇੱਕ ਗਰੀਬ ਦੇ ਛੇ ਟਰੇਆਂ ਆਂਡੇ ਲੈ ਕੇ ਫਰਾਰ ਹੋ ਗਿਆ। ਇੱਕੀ ਸੌ ਰੁਪਏ ਦੀ ਇਹ ਆਂਡੇ ਦੱਸੇ ਜਾ ਰਹੇ ਸੀ, ਪਰ ਉਸਨੇ ਪੈਸੇ ਨਹੀਂ ਦਿੱਤੇ ਤੇ ਕਿਸ ਤਰੀਕੇ ਇਹ ਬੰਦਾ ਫਰਾਰ ਹੋਇਆ, ਕਿਸ ਤਰੀਕੇ ਗਰੀਬ ਮਾਰ ਕੀਤੀ ਹੈ। ਤੁਸੀਂ ਵੀ ਇਸ ਨੂੰ ਲਾਹਨਤਾਂ ਪਾ ਸਕਦੇ ਹੋ ਕਿ ਜੇ ਤੁਸੀਂ ਆਂਡੇ ਲੈਣ ਜੋਗੇ ਤੁਹਾਡੇ ਕੋਲ ਪੈਸੇ ਨਹੀਂ ਹੈ ਤਾਂ ਤੁਸੀਂ ਆਹ ਗੱਡੀ ਕਿਵੇਂ ਲੈ ਲਈ। ਤਾਂ ਬਹੁਤ ਨਿੰਦਣਯੋਗ ਘਟਨਾ ਇਹ ਕਹੀ ਜਾ ਸਕਦੀ ਹੈ।